ਇੱਕ ਸਾਡੇ ਕੋਲ ਲੀਵਰ ਦੇ ਆ। ਹੁਣ ਸ਼ਰਾਬੀ ਬੰਦੇ ਨੇ ਦਾਰੂ ਪੀ ਲਈ ਆ, ਲੀਵਰ ਖਰਾਬ ਹੋ ਰਿਹਾ ਆ, ਅਸੀਂ 10-10 ਬੂੰਦਾਂ ਪਿਲਾਉਂਦੇ ਆ।
ਜਿਹੜੇ ਫਾਸਟ ਫੂਡ ਖਾਂਦੇ ਆ, ਉਹਨਾਂ ਦਾ ਵੀ ਫੈਟੀ
ਸਾਰੇ, ਜਿਹੜਾ ਮਰਜ਼ੀ ਹੋਵੇ, ਜਿਹੜੇ ਬੰਦੇ ਦਾ ਪਿੱਤਾ ਕੱਢਤਾ, ਹੋਰ ਦੱਸੋ, ਪਿੱਤਾ ਕੱਢਤਾ ਨਾ, ਉਹਦੇ ਗੈਸ, ਤੇਜ਼ਾਬ, ਜਲਣ, ਉਹਦਾ ਡਾਈਜੈਸਟ ਸਿਸਟਮ ਸਾਰਾ ਖਰਾਬ ਹੋ ਜਾਂਦਾ। ਕੋਈ ਇਹੋ ਜਿਹੀ ਦਵਾਈ ਨਹੀਂ ਬਣੀ ਹੈਗੀ ਵੀ ਜਿਹੜੀ ਪਿੱਤੇ ਵਾਲੇ ਨੂੰ ਦਵਾਈ ਦੇਵੇ 10-10 ਬੂੰਦਾਂ ਦੇ ਕੇ ਤੇ ਪਿੱਤੇ ਦੇ ਬੋਇਲਸ ਵਾਲਾ ਜਿਹੜਾ ਬਾਉਲ ਬਣਦਾ, ਉਹਦਾ ਕੰਮ ਕਰ ਦੇਵੇ। ਇਹ ਉਹਦਾ ਕੰਮ ਕਰ ਲੈਂਦੀ ਹੈ। ਪਿੱਤਾ ਕੱਢਿਆ ਹੋਇਆ ਜਿਹੜੇ ਬੰਦੇ ਦਾ ਡਾਈਜੈਸਟ ਸਿਸਟਮ ਨਹੀਂ ਸਹੀ, ਉਹ ਆ ਦਵਾਈ ਲੈ ਜੇ, 10-10 ਬੂੰਦਾਂ ਪੀਣੀਆਂ ਸ਼ੁਰੂ ਕਰ ਦੇਵੇ, ਉਹਨੂੰ ਪਹਿਲਾਂ ਵਰਗੀ ਫੀਲਿੰਗ ਆਊਗੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਲੀਵਰ ਬਹੁਤ ਵਧੀਆ ਸੈੱਟ ਕਰਦੀ ਆ ਇਹ।
ਸ਼ਰਾਬ ਛੱਡ ਦੂ ਫਿਰ?
ਸ਼ਰਾਬ ਕਰਕੇ ਖਰਾਬ ਹੋਏ ਲੀਵਰ ਨੂੰ ਠੀਕ ਕਰਦੀ ਆ। ਸ਼ਰਾਬ ਇੱਕ ਨਸ਼ਾ ਨਹੀਂ ਹੈਗਾ। ਸ਼ਰਾਬ ਨਸ਼ਾ ਨਹੀਂ ਹੈਗਾ। ਉਹ ਇਸ ਕਰਕੇ ਨਹੀਂ ਕਿ ਜਦ ਮਰਜ਼ੀ ਛੱਡ ਦੋ, ਜਦ ਮਰਜ਼ੀ ਵਰਤ। ਨਸ਼ਾ ਉਹ ਹੁੰਦਾ ਹੈ ਜਿਹੜਾ ਲੱਗ ਜਾਂਦਾ ਅਫੀਮ ਵਾਂਗੂ, ਜਿਹੜਾ ਛੱਡਿਆ ਨਹੀਂ ਜਾਂਦਾ, ਉਹਨੂੰ ਨਸ਼ੇ 'ਚ ਗਿਣਦੇ ਆ ਅਸੀਂ। ਸ਼ਰਾਬ ਤਾਂ ਇੱਕ ਸ਼ੌਕੀਆ ਚੀਜ਼ ਆ, ਅੱਜ ਜਿਹਦੀ ਮਰਜ਼ੀ ਛਡਾ ਦਿਓ, ਅੱਜ ਸਹੁੰ ਖਾ ਕੇ ਛੱਡਦਾ, ਕੱਲ੍ਹ ਨੂੰ ਪੀ ਲੈਂਦਾ। ਇਹ ਨਹੀਂ ਕੋਈ ਗੱਲ ਹੁੰਦੀ, ਉਹ ਨਸ਼ਾ 'ਚ ਨਹੀਂ ਆਉਂਦਾ। ਪਰ ਜਿਹਨੇ ਲੀਵਰ ਖਰਾਬ ਕਰ ਲਿਆ, ਜਦੋਂ ਡਰਦਾ ਨਾ ਬੰਦਾ ਵੀ ਡਾਕਟਰ ਕਹਿੰਦਾ ਲੈ 35 ਲੱਖ ਲੱਗਣਾ, ਹੁਣ ਤੇਰਾ ਟਰਾਂਸਪਲਾਂਟ ਹੋਣਾ, ਉਦੋਂ ਛੱਡਦਾ, ਉਦੋਂ ਫਿਰ ਇਹਨਾਂ ਦਵਾਈਆਂ ਤੇ ਕੰਮ ਲੈਂਦੇ ਨੇ। ਇਸ ਕਰਕੇ ਇਹ ਉੱਥੇ ਵੀ ਕੰਮ ਕਰਦੀ ਆ। ਜਿਹੜਾ 15-20 ਦਿਨ ਲਗਾਤਾਰ ਇਹ ਲੈ ਗਿਆ, ਉਹ ਬਾਕੀ ਆਪ ਆ ਕੇ ਦੱਸਦਾ ਕਿ ਮੈਨੂੰ ਹੁਣ ਪਹਿਲਾਂ ਦੇ ਨਾਲੋਂ ਕਿਵੇਂ ਮੇਰੀ ਜ਼ਿੰਦਗੀ ਬਦਲ ਗਈ।
ਕਿਉਂਕਿ Fatty Liver ਦੇ ਲੋਕ ਅੱਜ ਕੱਲ੍ਹ ਹਰ ਘਰ ਦੇ ਵਿੱਚ ਜਿੰਨੇ ਬੰਦੇ ਨੇ ਉਨੇ ਮਰੀਜ਼ ਹੋਏ ਪਏ ਨੇ, ਕਈਆਂ ਦਾ ਫੋਰਥ ਸਟੇਜ ਤੱਕ Fatty Liver ਪਹੁੰਚਿਆ ਹੋਇਆ।
ਜਦੋਂ ਸਾਡਾ ਖਾਣਾ ਹੀ ਇੰਨਾ ਗੰਦਾ ਹੋ ਗਿਆ, ਸਿੰਥੈਟਿਕ, ਤਾਂ ਅਸੀਂ ਦੁੱਧ ਪੀਣਾ। ਕਈ ਬੰਦੇ ਕਹਿੰਦੇ ਨੇ ਜੀ ਅਸੀਂ ਤਾਂ ਘਿਓ ਘਰ ਦਾ ਵਰਤਦੇ ਆ। ਮੈਂ ਕਿਹਾ ਘਿਓ ਘਰੇ ਮੱਝਾਂ ਰੱਖੀਆਂ ਨੇ? ਨਹੀਂ, ਕਹਿੰਦੇ ਅਸੀਂ ਦੁੱਧ ਤਾਂ ਬਾਹਰੋਂ ਲੈਂਦੇ ਹਾਂ, ਘਿਓ ਘਰੇ ਬਣਾਉਂਦੇ ਹਾਂ। ਮੈਂ ਫਾਇਦਾ ਤਾਂ ਉਹ ਇੱਕੋ ਹੀ ਗੱਲ ਹੋ ਗਈ, ਜੇ ਕੰਪਨੀ ਨੇ ਕੱਢ ਕੇ ਦੇਤਾ ਜਾਂ ਤੁਸੀਂ ਨਕਲੀ ਦੁੱਧ ਦੇ ਵਿੱਚੋਂ ਘਿਓ ਕੱਢ ਲਿਆ, ਗੱਲ ਤੇ। ਦੂਸਰਾ ਇਹਦੇ ਨਾਲ ਇੱਕ ਸਾਡੇ ਕੋਲ ਲੀਵਰ ਦੇ ਆ। ਹੁਣ ਸ਼ਰਾਬੀ ਬੰਦੇ ਨੇ ਦਾਰੂ ਪੀ ਲਈ ਆ, ਲੀਵਰ ਖਰਾਬ ਹੋ ਰਿਹਾ ਆ, ਅਸੀਂ 10-10 ਬੂੰਦਾਂ ਪਿਲਾਉਂਦੇ ਆ।
ਜਿਹੜੇ ਫਾਸਟ ਫੂਡ ਖਾਂਦੇ ਆ, ਉਹਨਾਂ ਦਾ ਵੀ Fatty
ਸਾਰੇ, ਜਿਹੜਾ ਮਰਜ਼ੀ ਹੋਵੇ, ਜਿਹੜੇ ਬੰਦੇ ਦਾ ਪਿੱਤਾ ਕੱਢਤਾ, ਹੋਰ ਦੱਸੋ, ਪਿੱਤਾ ਕੱਢਤਾ ਨਾ, ਉਹਦੇ ਗੈਸ, ਤੇਜ਼ਾਬ, ਜਲਣ, ਉਹਦਾ ਡਾਈਜੈਸਟ ਸਿਸਟਮ ਸਾਰਾ ਖਰਾਬ ਹੋ ਜਾਂਦਾ। ਕੋਈ ਇਹੋ ਜਿਹੀ ਦਵਾਈ ਨਹੀਂ ਬਣੀ ਹੈਗੀ ਵੀ ਜਿਹੜੀ ਪਿੱਤੇ ਵਾਲੇ ਨੂੰ ਦਵਾਈ ਦੇਵੇ 10-10 ਬੂੰਦਾਂ ਦੇ ਕੇ ਤੇ ਪਿੱਤੇ ਦੇ ਬੋਇਲਸ ਵਾਲਾ ਜਿਹੜਾ ਬਾਉਲ ਬਣਦਾ, ਉਹਦਾ ਕੰਮ ਕਰ ਦੇਵੇ। ਇਹ ਉਹਦਾ ਕੰਮ ਕਰ ਲੈਂਦੀ ਹੈ। ਪਿੱਤਾ ਕੱਢਿਆ ਹੋਇਆ ਜਿਹੜੇ ਬੰਦੇ ਦਾ ਡਾਈਜੈਸਟ ਸਿਸਟਮ ਨਹੀਂ ਸਹੀ, ਉਹ ਆ ਦਵਾਈ ਲੈ ਜੇ, 10-10 ਬੂੰਦਾਂ ਪੀਣੀਆਂ ਸ਼ੁਰੂ ਕਰ ਦੇਵੇ, ਉਹਨੂੰ ਪਹਿਲਾਂ ਵਰਗੀ ਫੀਲਿੰਗ ਆਊਗੀ ਕਿ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਲੀਵਰ ਬਹੁਤ ਵਧੀਆ ਸੈੱਟ ਕਰਦੀ ਆ ਇਹ।
ਸ਼ਰਾਬ ਛੱਡ ਦੂ ਫਿਰ?
ਸ਼ਰਾਬ ਕਰਕੇ ਖਰਾਬ ਹੋਏ ਲੀਵਰ ਨੂੰ ਠੀਕ ਕਰਦੀ ਆ। ਸ਼ਰਾਬ ਇੱਕ ਨਸ਼ਾ ਨਹੀਂ ਹੈਗਾ। ਸ਼ਰਾਬ ਨਸ਼ਾ ਨਹੀਂ ਹੈਗਾ। ਉਹ ਇਸ ਕਰਕੇ ਨਹੀਂ ਕਿ ਜਦ ਮਰਜ਼ੀ ਛੱਡ ਦੋ, ਜਦ ਮਰਜ਼ੀ ਵਰਤ। ਨਸ਼ਾ ਉਹ ਹੁੰਦਾ ਹੈ ਜਿਹੜਾ ਲੱਗ ਜਾਂਦਾ ਅਫੀਮ ਵਾਂਗੂ, ਜਿਹੜਾ ਛੱਡਿਆ ਨਹੀਂ ਜਾਂਦਾ, ਉਹਨੂੰ ਨਸ਼ੇ 'ਚ ਗਿਣਦੇ ਆ ਅਸੀਂ। ਸ਼ਰਾਬ ਤਾਂ ਇੱਕ ਸ਼ੌਕੀਆ ਚੀਜ਼ ਆ, ਅੱਜ ਜਿਹਦੀ ਮਰਜ਼ੀ ਛਡਾ ਦਿਓ, ਅੱਜ ਸਹੁੰ ਖਾ ਕੇ ਛੱਡਦਾ, ਕੱਲ੍ਹ ਨੂੰ ਪੀ ਲੈਂਦਾ। ਇਹ ਨਹੀਂ ਕੋਈ ਗੱਲ ਹੁੰਦੀ, ਉਹ ਨਸ਼ਾ 'ਚ ਨਹੀਂ ਆਉਂਦਾ। ਪਰ ਜਿਹਨੇ ਲੀਵਰ ਖਰਾਬ ਕਰ ਲਿਆ, ਜਦੋਂ ਡਰਦਾ ਨਾ ਬੰਦਾ ਵੀ ਡਾਕਟਰ ਕਹਿੰਦਾ ਲੈ 35 ਲੱਖ ਲੱਗਣਾ, ਹੁਣ ਤੇਰਾ ਟਰਾਂਸਪਲਾਂਟ ਹੋਣਾ, ਉਦੋਂ ਛੱਡਦਾ, ਉਦੋਂ ਫਿਰ ਇਹਨਾਂ ਦਵਾਈਆਂ ਤੇ ਕੰਮ ਲੈਂਦੇ ਨੇ। ਇਸ ਕਰਕੇ ਇਹ ਉੱਥੇ ਵੀ ਕੰਮ ਕਰਦੀ ਆ। ਜਿਹੜਾ 15-20 ਦਿਨ ਲਗਾਤਾਰ ਇਹ ਲੈ ਗਿਆ, ਉਹ ਬਾਕੀ ਆਪ ਆ ਕੇ ਦੱਸਦਾ ਕਿ ਮੈਨੂੰ ਹੁਣ ਪਹਿਲਾਂ ਦੇ ਨਾਲੋਂ ਕਿਵੇਂ ਮੇਰੀ ਜ਼ਿੰਦਗੀ ਬਦਲ ਗਈ।
ਕਿਉਂਕਿ Fatty Liver ਦੇ ਲੋਕ ਅੱਜ ਹਰ ਘਰ ਦੇ ਵਿੱਚ ਜਿੰਨੇ ਬੰਦੇ ਨੇ ਉਨੇ ਮਰੀਜ਼ ਹੋਏ ਪਏ ਨੇ, ਕਈਆਂ ਦਾ ਫੋਰਥ ਸਟੇਜ ਤੱਕ Fatty Liver ਪਹੁੰਚਿਆ ਹੋਇਆ।
ਜਦੋਂ ਸਾਡਾ ਖਾਣਾ ਹੀ ਇੰਨਾ ਗੰਦਾ ਹੋ ਗਿਆ, ਸਿੰਥੈਟਿਕ ਤਾਂ ਅਸੀਂ ਦੁੱਧ ਪੀਣਾ। ਕਈ ਬੰਦੇ ਕਹਿੰਦੇ ਨੇ ਜੀ ਅਸੀਂ ਤਾਂ ਘਿਓ ਘਰ ਦਾ ਵਰਤਦੇ ਆ। ਮੈਂ ਕਿਹਾ ਘਿਓ ਘਰੇ ਮੱਝਾਂ ਰੱਖੀਆਂ ਨੇ? ਨਹੀਂ, ਕਹਿੰਦੇ ਅਸੀਂ ਦੁੱਧ ਤਾਂ ਬਾਹਰੋਂ ਲੈਂਦੇ ਹਾਂ, ਘਿਓ ਘਰੇ ਬਣਾਉਂਦੇ ਹਾਂ। ਮੈਂ ਕਿਹਾ ਫਾਇਦਾ ਤਾਂ ਉਹ ਇੱਕੋ ਹੀ ਗੱਲ ਹੋ ਗਈ, ਜੇ ਕੰਪਨੀ ਨੇ ਕੱਢ ਕੇ ਦੇਤਾ ਜਾਂ ਤੁਸੀਂ ਨਕਲੀ ਦੁੱਧ ਦੇ ਵਿੱਚੋਂ ਘਿਓ ਕੱਢ।